ਅੱਛਾ, ravneet bittu ਬੇਸਿਕਲੀ ਤਿੰਨ ਵਾਰੀ ਦਾ ਐਮਪੀ। ਅੱਛਾ, ਗੱਲ ਕਿੰਨੀ ਸੀ, ਇੱਕ ਸਰਵੇ ਕਰਵਾਇਆ, ਉਹਦੇ ਵਿੱਚ ਇਹ ਥਰਡ ਆ ਰਿਹਾ ਸੀਗਾ। ਅੱਛਾ ਯਾਰ, ਤੁਸੀਂ ਖੜੇ ਤਾਂ ਰਹੋ ਜੇ ਫਿਰ ਪਾਰਟੀ ਨੇ। ਅੱਛਾ, ਫਿਰ ਤੁਹਾਡੀ ਆਈਡੀਆਲੋਜੀ ਕੀ ਹੋਈ? ਤੁਹਾਡੀ ਬੈਕਗ੍ਰਾਉਂਡ ਦੇਖ ਲਓ, ਤੁਸੀਂ ਹਮੇਸ਼ਾ ਕਲੇਮ ਕਰਦੇ ਰਹੇ ਹੋ। ਅੱਛਾ, ਪੰਜਾਬ ਲਈ ਤਾਂ ਤੁਸੀਂ ਕਦੀ ਖੜੇ ਵੀ ਹੈ ਨਹੀਂਗੇ। ਮਤਲਬ ravneet bittu ਐਜ਼ ਇੰਡੀਵਿਜੂਅਲ ਤਾਂ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਉਹਦੀ ਕਦੀ ਵੀ, ਕਿਉਂਕਿ ਅਲਟੀਮੇਟਲੀ ਇੱਕ ਇੱਕ ਇਹੋ ਜਿਹੀ ਸੋਚ ਨੂੰ ਅੱਗੇ ਲੈ ਕੇ ਤੁਰ ਪੈਣਾ ਤੇ ਲੇਕਿਨ ਉਹਦੇ ਤੇ ਖੜਨਾ ਹੀ ਨਹੀਂ ਹੈ।
ਬੜੀ ਚਰਚਾ ਹੈ ਕਿ ਤੁਸੀਂ ਪਹਿਲੇ ਕਹਿ ਰਹੇ ਸੀ ਅਨੰਦਪੁਰ ਸਾਹਿਬ, ਪਰ ਉੱਥੇ ਵੀ ਲੀਡਰ ਚੁਣੇ ਗਏ ਨੇ ਤੇ ਹੁਣ ਨਾਮ ਚੱਲ ਰਿਹਾ ਹੈ ਤੁਹਾਡਾ ਲੁਧਿਆਣਾ ਤੇ ਇਹ ਤੁਸੀਂ ਅਸੀਂ ravneet bittu ਵਰਸਸ Pargat Singh ਹੋਏ।
ਨਹੀਂ, ਮੈਂ ਸਿਰਫ ਲੀਡਰਸ਼ਿਪ ਨੂੰ ਇੱਕੋ ਗੱਲ ਕਹੀ ਸੀ। ਪਹਿਲੀ ਗੱਲ ਮੇਰੀ ਸਿਰਫ ਇੰਨੀ ਆ ਕਿ ਉਹ ਚਿਹਰੇ ਲੜਾਓ ਜਿਹੜੇ ਜਿੱਤ ਸਕਦੇ ਹੋਣ, ਔਰ ਉਹਦੇ ਵਿੱਚ ਜੇ ਮੈਨੂੰ ਕਿਤੇ ਤੁਸੀਂ ਲੜਾਉਣਾ ਹੋਵੇ ਤੇ I am available, ਮੈਂ ਕਦੀ ਭੱਜਦਾ ਨਹੀਂ ਹੈ, ਕਿਉਂਕਿ ਦੇਸ਼ ਦੀ ਰਾਜ
ਫਾਈਟਰ ਤੇ ਤੁਸੀਂ ਪਲੇਅਰ ਵੀ ਹੋ।
ਹਾਂ, ਡੈਫੀਨਿਟਲੀ ਡੈਫੀਨਿਟਲੀ, ਔਰ ਮੈਂ ਕਦੀ ਭੱਜਦਾ ਨਹੀਂ ਹੈ, ਕਿਉਂਕਿ ਅੱਜ ਦੇਸ਼ ਦੀ ਰਾਜਨੀਤੀ ਨੂੰ ਬਚਾਉਣ ਦੀ ਜ਼ਰੂਰਤ ਹੈਗੀ ਆ, ਔਰ ਜੇ ਦੇਸ਼ ਦੀ ਰਾਜਨੀਤੀ ਨੂੰ ਬਚਾਉਣਾ ਔਰ ਉਹਦੇ ਲਈ ਸਾਨੂੰ ਸਾਰਿਆਂ ਨੂੰ ਆਪਣਾ ਯੋਗਦਾਨ ਪਾਉਣਾ ਚਾਹੀਦਾ। ਔਰ ਮੈਂ ਕਦੀ ਵੀ ਜਿਹੜੇ ਸਾਡੇ ਐਮਪੀਜ਼ ਹੈਗੇ ਉਹ ਵੀ ਸਾਡੇ ਹੀ ਆ, ਜਿਹੜੇ ਬਾਕੀ ਲੀਡਰਸ ਆ ਸਾਡੇ ਹੀ ਆ। Let us fight together, ਕਿਉਂਕਿ ਮੈਂ ਤਾਂ ਟੀਮ ਦਾ ਖਿਡਾਰੀ ਆ, ਤੇ let us fight together. ਜਿਹੜੀ ਪੰਜਾਬ ਦੀ ਪ੍ਰੋਬਲਮ ਹੈਗੀ ਆ, ਅਸੀਂ ਦਿੱਲੀ ਦੇ ਵਿੱਚ ਜਾ ਕੇ ਉਹਨੂੰ ਕਹਿ ਲਓ ਕਿ ਪ੍ਰੈਸ਼ਰਾਈਜ਼ ਕਰ ਸਕੀਏ, ਅਸੀਂ ਜੋ ਪੰਜਾਬ ਦੇ ਡਿਊਜ਼ ਬਣਦੇ ਆ ਉਹ ਲਿਆ ਕੇ ਦੇ ਸਕੀਏ, ਨਾਟ ਲਾਈਕ ਆਮ ਆਦਮੀ ਪਾਰਟੀ। ਇਹਨਾਂ ਦੇ ਇਹ ਕਹਿੰਦੇ ਆ ਨਾ ਕਿ ਅਸੀਂ ਭਗਵੰਤ ਮਾਨ ਜੀ ਵੀ ਤੇਰਾਂ ਦੇ ਦਿਓ, ਅਸੀਂ ਇਦਾਂ ਕਰਾਂਗੇ, ਇਦਾਂ ਕਰਾਂਗੇ। ਜਿਹੜੇ ਇਹਨਾਂ ਦੇ ਸੱਤ ਗਏ ਉਹ ਕਿੱਥੇ ਗਏ? ਜਿਹੜੇ ਇਹਨਾਂ ਦੇ ਸੱਤ ਗਏ ਆ ਉਹਨਾਂ ਦੀ ਕਦੀ ਕੋਈ ਗੱਲ ਸੁਣੀ ਆ? ਭਗਵੰਤ ਮਾਨ ਜੀ ਹੁਣ ਵੀ ਕਹਿ ਰਹੇ ਆ ਵੀ ਮੈਂ ਤਾਂ ਜੀ ਇਕੱਲਾ ਲੜ ਰਿਹਾ, ਤੇ ਜਿਹੜੇ ਸੱਤ ਲੈ ਕੇ ਗਏ ਆ, ਬਾਨਵੇਂ ਇਹਨਾਂ ਦੇ ਐਮਐਲਏ, ਸੱਤ ਇਹਨਾਂ ਦੇ ਐਮਪੀ, ਇਹ ਫੇਰ ਵੀ ਭਗਵੰਤ ਮਾਨ ਜੀ ਇਕੱਲੇ ਲੜ ਰਹੇ। ਇਹਦਾ ਮਤਲਬ ਇਹ ਹੋਇਆ ਵੀ ਉਹ ਬਾਕੀ ਕੋਈ ਨਹੀਂ ਲੜ ਰਿਹਾ। ਬਾਕੀ ਫਿਰ ਗਏ ਕਿੱਥੇ, ਕਾਹਦੇ ਲਈ ਰੱਖੇ ਆ? ਸੋ ਇਸ ਕਰਕੇ ਮੈਨੂੰ ਲੱਗਦਾ ਸਾਨੂੰ ਫਾਈਟ ਕਰਨਾ ਚਾਹੀਦਾ। ਫਾਈਟ ਕਰਕੇ ਪੰਜਾਬ ਦੇ ਡਿਊਜ਼ ਲਈ ਸਾਨੂੰ ਫਾਈਟ ਕਰਨ ਦੀ ਜ਼ਰੂਰਤ ਹੈਗੀ ਆ।
ਲੇਕਿਨ ਕੀ ਕਿਆ ਦੋ ਹਜ਼ਾਰ ਚੌਵੀ ਦਾ ਚੁਣਾਵ ਹੈ, ਇਹ ਕਾਂਗਰਸ ਵਰਸਸ ਐਕਸ ਕਾਂਗਰਸ ਹੈ? ਕਿਉਂਕਿ ਬੀਜੇਪੀ ਵਿੱਚ ਕਿਹੜੇ ਸਾਰੇ ਆਮ ਆਦਮੀ ਪਾਰਟੀ ਵਿੱਚ ਗਏ।
ਦੇਖੋ, ਇਹ ਬੇਸਿਕਲੀ ਲੰਬੇ ਸਮੇਂ ਦੀ ਪਾਰਟੀ ਆ, ਕਿਉਂਕਿ ਸਭ ਤੋਂ ਕਿਉਂਕਿ ਇੱਕ ਸੌ ਅਠੱਤੀ ਸਾਲ ਹੋ ਗਏ ਮੇਰਾ ਖਿਆਲ ਇਸ ਪਾਰਟੀ ਨੂੰ, ਕਿਉਂਕਿ ਉਸ ਸਮੇਂ ਦੇ ਵਿੱਚ ਕੋਈ ਇਹਨਾਂ ਨੇ ਕਾਫੀ ਲੀਡਰ ਬਣਾਏ। ਅੱਛਾ, ਸਮੇਂ-ਸਮੇਂ ਤੇ ਕੋਈ ਨਾਰਾਜ਼ਗੀਆਂ ਵੀ ਹੋਈਆਂ, ਸ਼ਾਇਦ ਕੁਝ ਗਲਤ ਡਿਸੀਜਨ ਵੀ ਹੋਏ ਹੋਣਗੇ। ਅੱਛਾ, ਕੁਝ ਕੁ ਬੰਦੇ ਅਪਰਚੁਨਿਟੀ ਵੀ ਦੇਖਦੇ ਹੈਗੇ ਆ। ਹੁਣ ਸਾਡੇ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਦੇ ਵਿੱਚ ਜੇ ਬਾਨਵਿਆਂ ਦੇ ਵਿੱਚੋਂ ਦੇਖੀਏ ਤਾਂ ਅਪਰੋਕਸੀਮੇਟਲੀ ਚਾਲੀ ਐਮਐਲਏ ਇਹੋ ਜਿਹੇ ਹੈਗੇ ਜਿਹੜੇ ਇਹਨਾਂ ਦੀ ਬੈਕਗ੍ਰਾਉਂਡ ਜਿਹੜੀ ਉਹ ਕਾਂਗਰਸ ਦੀ ਹੈਗੀ ਆ। ਸੋ ਇਸ ਕਰਕੇ ਇਹ ਇਹ ਜਿਹੜਾ ਮੈਨੂੰ ਲੱਗਦਾ, ਪਰ ਇਹ ਜਿਹੜੇ ਹੌਪਰਸ ਹੈ ਨਾ ਕਿ ਇੱਥੋਂ ਜੰਪ ਕੀਤਾ ਉੱਥੇ ਚਲੇ ਗਏ, ਉੱਥੋਂ ਜੰਪ ਕੀਤਾ ਉੱਥੇ ਚਲੇ ਗਏ, ਮੈਂ ਤੁਹਾਡੇ ਮਾਧਿਅਮ ਤੋਂ ਇਹ ਕਹਿਣਾ ਚਾਹੁੰਦਾ ਕਿ ਚਾਹੇ ਉਹ ਸਾਡੀ ਪਾਰਟੀ ਹੋਵੇ ਚਾਹੇ ਕੋਈ ਹੋਰ ਪਾਰਟੀ ਹੋਵੇ, ਲੋਕਾਂ ਨੂੰ ਇਹਨਾਂ ਲੋਕਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਤਾਂ ਕਿ ਇਹਦਾ ਮਤਲਬ ਇਹ ਹੋਇਆ ਵੀ ਕਿਤੇ ਪੋਲੀਟੀਸ਼ੀਅਨ ਖੜਾ ਤਾਂ ਹੋਵੇ, ਪੋਲੀਟੀਸ਼ੀਅਨ ਦੀ ਵੈਸੇ ਇਮੇਜ ਜਿਹੜੀ ਆ ਉਹ ਲੋਐਸਟ ਐਬ ਤੇ ਹੈਗੀ ਆ, ਲੇਕਿਨ ਇਹ ਰੋਜ਼ ਜਦੋਂ ਜੰਪ ਕਰਦੇ ਆ, ਕਦੀ ਉੱਥੇ ਕਦੀ ਉੱਥੇ, ਔਰ without any ideology, without any reasons। ਮੈਂ ਕਹਿੰਦਾ ਪਾਰਟੀ ਨਾਲ ਕੋਈ ਡਿਫਰੈਂਸਸ ਹੋਣ, ਸੂਬੇ ਲਈ ਡਿਫਰੈਂਸਸ ਹੋਣ, ਦੇਸ਼ ਲਈ ਡਿਫਰੈਂਸਸ ਹੋਣ, ਅਦਰਵਾਈਜ਼ ਲੀਡਰਸ਼ਿਪ ਨਾਲ ਡਿਫਰੈਂਸਸ ਹੋਣ, ਕੋਈ ਗੱਲ ਸਮਝ ਆਉਂਦੀ ਆ। ਪਰ ਜੇ ਸਿਰਫ ਤੇ ਸਿਰਫ ਪਾਵਰ ਲਈ ਡਿਫਰੈਂਸਸ ਹੋਣ, ਮੈਨੂੰ ਲੱਗਦਾ ਉੱਥੇ ਇਦਾਂ ਦੇ
ਪਰ ਇਹ ਕਾਂਗਰਸ ਦੀ ਪੁਰਾਣੀ ਪ੍ਰੋਬਲਮ ਰਹੀ ਹੈ, ਚਾਹੇ ਰਾਜਸਥਾਨ ਹੈ, ਚਾਹੇ ਮੱਧ ਪ੍ਰਦੇਸ਼ ਹੈ, ਚਾਹੇ ਬਾਕੀ ਵੱਖਰੇ ਸਟੇਟ ਨੇ। ਲੇਕਿਨ ਇੱਥੇ ਵੀ ਅਗਰ ਤੁਸੀਂ ਦੇਖੋ, ਨਵਜੋਤ ਸਿੰਘ ਸਿੱਧੂ ਅਲੱਗ ਹੀ ਨਾਰਾਜ਼ ਹੁੰਦੇ ਸੀਗੇ। ਹੁਣ ਤੁਸੀਂ ਦੇਖ ਸਕਦੇ ਹੋ ਕਿ ਸੁਸ਼ੀਲ ਕੁਮਾਰ ਰਿੰਕੂ ਹੈ, ravneet bittu ਹੈ, ਰਾਜਕੁਮਾਰ ਚੱਬੇਵਾਲ ਹੈ। ਕਿੰਨੇ ਲੋਕ ਤੇ ਕਿੰਨੇ ਲੀਡਰਸ ਛੱਡ ਕੇ ਗਏ ਨੇ ਪਾਰਟੀ, ਤੇ ਪਾਰਟੀ ਵਿੱਚ ਵੀ ਇਹ ਲੀਡਰਸ਼ਿਪ ਵਿੱਚ ਕੁਝ ਪ੍ਰੋਬਲਮ ਲੱਗਦੀ ਹੈ ਤੁਹਾਨੂੰ ਕਿ
ਪਰ ਨਹੀਂ। ਪਰ ਕਮਲਜੀਤ ਜੀ, ਬੇਸਿਕਲੀ ਆ ਜਿਹੜੇ ਤੁਸੀਂ ਤਿੰਨ ਚਾਰ ਨਾਂ ਲਏ, ਸੁਸ਼ੀਲ ਰਿੰਕੂ ਨੂੰ ਕੀ ਨਹੀਂ ਪਾਰਟੀ ਨੇ ਦਿੱਤਾ, ਚੱਬੇਵਾਲ ਨੂੰ ਬੇਸਿਕਲੀ ਦੋ ਵਾਰੀ ਦਾ ਐਮਐਲਏ, ਡਿਪਟੀ ਸੀਐਲਪੀ, ਔਰ ਹੁਣ ਵੀ ਉਹ ਲਗਭਗ ਉਹਦੀ ਤਿਆਰੀ ਸੀਗੀ। ਅੱਛਾ, ravneet bittu ਬੇਸਿਕਲੀ ਤਿੰਨ ਵਾਰੀ ਦਾ ਐਮਪੀ। ਅੱਛਾ, ਗੱਲ ਕਿੰਨੀ ਸੀ, ਇੱਕ ਸਰਵੇ ਕਰਵਾਇਆ, ਉਹਦੇ ਵਿੱਚ ਇਹ ਥਰਡ ਆ ਰਿਹਾ ਸੀਗਾ। ਅੱਛਾ ਯਾਰ, ਤੁਸੀਂ ਖੜੇ ਤਾਂ ਰਹੋ ਜੇ ਫਿਰ ਪਾਰਟੀ ਨੇ। ਅੱਛਾ, ਫਿਰ ਤੁਹਾਡੀ ਆਈਡੀਆਲੋਜੀ ਕੀ ਹੋਈ? ਤੁਹਾਡੀ ਬੈਕਗ੍ਰਾਉਂਡ ਦੇਖ ਲਓ, ਤੁਸੀਂ ਹਮੇਸ਼ਾ ਕਲੇਮ ਕਰਦੇ ਰਹੇ ਹੋ। ਅੱਛਾ, ਪੰਜਾਬ ਲਈ ਤਾਂ ਤੁਸੀਂ ਕਦੀ ਖੜੇ ਵੀ ਹੈ ਨਹੀਂਗੇ। ਮਤਲਬ ravneet bittu ਐਜ਼ ਇੰਡੀਵਿਜੂਅਲ ਤਾਂ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਉਹਦੀ ਕਦੀ ਵੀ, ਕਿਉਂਕਿ ਅਲਟੀਮੇਟਲੀ ਇੱਕ ਇੱਕ ਇਹੋ ਜਿਹੀ ਸੋਚ ਨੂੰ ਅੱਗੇ ਲੈ ਕੇ ਤੁਰ ਪੈਣਾ ਤੇ ਲੇਕਿਨ ਉਹਦੇ ਤੇ ਖੜਨਾ ਹੀ ਨਹੀਂ ਹੈ।
ਨਹੀਂ, ਪਰ ਤੁਸੀਂ ਕੀ ਕਹਿ ਰਹੇ ਹੋ ਕਿ ਰਵਨੀ ravneet bittu ਇਸ ਲਈ ਛੱਡ ਕੇ ਗਏ ਨੇ ਕਿਉਂਕਿ ਉਹਨਾਂ ਦਾ ਪੱਤਾ ਕੱਟ ਸਕਦਾ ਸੀਗਾ?
ਨਹੀਂ, ਪੱਤਾ ਨਾ ਵੀ ਪੱਤਾ ਨਹੀਂ ਸੀ ਕੱਟਣਾ ਕਿਸੇ ਨੇ, ਨਾ ਉਹਨਾਂ ਦਾ ਪੱਤਾ ਕਿਸੇ ਨੇ ਕੱਟਣਾ ਹੀ ਸੀ, ਪਰ ਉਹਨਾਂ ਨੂੰ ਆਪਣਾ ਹੀ ਪਾਲਾ ਮਾਰੀ ਜਾਂਦਾ ਸੀ ਕਿ ਹਾਂ ਵੀ ਮੈਂ ਤੀਜਾ ਆ ਰਿਹਾ, ਮੈਂ ਤੀਜਾ ਆ ਰਿਹਾ, ਮੈਂ ਤੀਜਾ ਆ ਰਿਹਾ, ਵੀ ਹੁਣ ਕੀ ਆ, ਹੁਣ ਜੇ ਬੀਜੇਪੀ ਦੀ ਸਰਕਾਰ ਬਣ ਜੂਗੀ ਤਾਂ ਮੇਰੀ ਕਿਤੇ ਐਡਜਸਟਮੈਂਟ ਹੋ ਜੂਗੀ। ਹੁਣ ਆਉਣਾ ਹੁਣ ਵੀ ਉਹਨੇ ਤੀਜਾ ਹੀ ਆ, ਆਉਣਾ ਹੁਣ ਵੀ ਉਹਨੇ ਤੀਜਾ ਹੀ ਆ। ਕਮਲਜੀਤ ਜੀ, ਬੇਸਿਕਲੀ ਆਪਾਂ ਇਸ ਰਿਜ਼ਲਟ ਤੋਂ ਬਾਅਦ ਵੀ ਮਿਲ ਲਾਂਗੇ, ਇਹ ਇਹ ਕੋਈ ਰੌਲਾ ਨਹੀਂ ਹੈ, but at the same time ਤੁਸੀਂ ਕਿਤੇ ਤਾਂ ਖੜੋ। ਸਾਰੀ ਉਮਰ ਤੁਸੀਂ ਪਾਵਰ 'ਚ ਨਹੀਂ ਰਹਿਣਾ ਹੁੰਦਾ, ਸਾਰੀ ਉਮਰ ਦੇ ਵਿੱਚ ਉਤਰਾਅ ਚੜ੍ਹਾਅ ਬੰਦੇ ਦੀ ਜ਼ਿੰਦਗੀ ਦਾ ਹਿੱਸਾ ਹੈਗੇ ਆ। ਸੋ ਫੇਸ it ਯਾਰ, ਕਿਉਂਕਿ ਜ਼ਰੂਰੀ ਥੋੜੀ ਹੈ ਕਿ ਤੁਸੀਂ ਅੱਛਾ ਕਿਤੇ ਤਾਂ ਸੋਚ ਨਾਲ ਕਿਸੇ ਤਾਂ ਖੜ ਜਾਓ। ਅੱਛਾ, ਮੈਂ ਤਾਂ ਕਦੀ ਵੀ ਆ ਜਿਹੜੀ ਆ ਜਿੱਦਾਂ ਦੀ ਬੀਜੇਪੀ ਦੀ ਸੋਚ ਹੈਗੀ ਆ, ਕਿਉਂਕਿ ਸਾਡਾ ਦੇਸ਼ ਜਿਹੜਾ ਆ ਉਹ ਬੇਸਿਕਲੀ ਇੱਕ ਇਹੋ ਜਿਹਾ ਗੁਲਦਸਤਾ ਜਿਹਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਇਕੱਠੇ ਹੋ ਕੇ ਰਹਿੰਦੇ ਆ, ਤੇ ਤੁਸੀਂ ਪੋਲਰਾਈਜ਼ ਕਰਨ ਤੇ ਲੱਗ ਗਏ। ਤੁਸੀਂ ਪੰਜਾਬ ਜਿਹੜੀ ਗੁਰੂਆਂ ਦੀ ਧਰਤੀ, ਅਸੀਂ ਤਾਂ ਪਹਿਲਾਂ ਬੰਦੇ ਦੀ ਗੱਲ ਕਰਦੇ ਆ, ਅਸੀਂ ਧਰਮ ਦੀ ਬਾਅਦ ਚ ਗੱਲ ਕਰਦੇ ਆ, ਲੇਕਿਨ ਇੱਥੇ ਵੀ ਤੁਸੀਂ ਇਹੋ ਜਿਹਾ ਸੋਚ ਜਿਹੜੀ ਉਹ ਪਾ ਕੇ, ਕਿਉਂਕਿ ਪੰਜਾਬ ਤਾਂ ਇੱਕ ਇਹੋ ਜਿਹਾ ਗੁਲਦਸਤਾ ਹੈਗਾ ਜਿਹੜਾ ਮਾਡਲ ਜਿਹੜਾ ਆ ਸਾਨੂੰ ਸਾਰੀ ਜਗ੍ਹਾ ਤੇ ਲੈ ਕੇ ਜਾਣਾ ਚਾਹੀਦਾ। ਅੱਜ ਦੁਨੀਆ ਗਲੋਬਲ ਵਿਲੇਜ ਬਣ ਗਈ, ਛੋਟਾ ਵਿਲੇਜ ਬਣ ਗਈ। ਮੇਰਾ ਖਿਆਲ ਨਵੀਂ ਜਨਰੇਸ਼ਨ ਨੂੰ ਪਤਾ ਵੀ ਨਹੀਂ ਵੀ ਉਹ ਕਿਹੜੀ ਕਮਿਊਨਿਟੀ ਦੇ ਆ, ਕਿਹੜੀ ਜਾਤ ਦੇ ਆ, ਕਿਹੜੀ ਧਰਮ ਦੇ ਹੈਗੇ ਆ, ਤੇ ਅਸੀਂ ਫਿਰ ਵੀ ਉਹਨਾਂ 'ਚ ਇਹ ਫਸਾ ਕੇ ਰੱਖਦੇ ਹਾਂ।